ਉਹਦੇ ਚੇਅਰਮੈਨ। ਪਰ ਹੁਣ ਮੀਟਿੰਗ ਹੀ ਨਹੀਂ ਹੁੰਦੀ, ਮੀਟਿੰਗ ਹੋਏ ਨਹੀਂ, ਡਿਸਕਸ਼ਨ ਹੋਊਗੀ ਨਹੀਂ, ਤੇ ਕਿਵੇਂ ਇਹ ਸਾਰਾ ਕੁਝ ਚੱਲੇ? ਸੋ ਇਹ ਸਾਰੀਆਂ ਡਿਮਾਂਡ ਜਿਹੜੀਆਂ ਨੇ, ਅਸੀਂ ਸਪੀਕਰ ਸਾਹਿਬ ਨੂੰ ਸਾਡੀ ਪਾਰਟੀ ਵੱਲੋਂ ਲਿਖ ਕੇ ਦਿੱਤੀਆਂ ਗਈਆਂ ਨੇ। ਮੈਂ ਦੇਸ਼ ਨੂੰ ਵੀ ਦੱਸਣਾ ਚਾਹੁੰਦਾ, ਲੋਕਾਂ ਨੂੰ ਜਾਣਕਾਰੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਵੇਲੇ ਲੋਕਤੰਤਰ ਦੀ ਆਵਾਜ਼ ਜਿਹੜੀ ਹੈ, ਉਹ ਵੀ ਗਲਾ ਜਿਹੜਾ ਵਾ ਉਹ ਉਹਦੇ 'ਚ ਹਾਊਸ ਦੇ ਵਿੱਚ ਦਬਾਇਆ ਜਾ ਰਿਹਾ। ਪਾਰਲੀਮੈਂਟ ਦੇ ਵਿੱਚ ਕੋਈ ਵੀ ਉਹਦੇ ਤੇ ਗੱਲ ਕਰਨ ਦਾ ਮੌਕਾ ਜਿਹੜਾ ਆਪੋਜੀਸ਼ਨ ਨੂੰ ਨਹੀਂ ਦਿੱਤਾ ਜਾਂਦਾ। ਹੁਣ ਇਹ ਡੈਮੋਕ੍ਰੇਸੀ ਹੈ, ਲੋਕ ਮੁੱਦੇ ਜਿਹੜੇ ਆ ਉਹ ਵਿਰੋਧੀ ਧਿਰ ਨੇ ਦੱਸਣੇ ਹੁੰਦੇ ਆ। ਸੇਮ ਹਾਲਾਤ ਜਿਹੜੀ ਉਹ ਪੰਜਾਬ 'ਚ ਵੀ ਤੁਸੀਂ ਦੇਖ ਰਹੇ ਜੇ, ਪੰਜਾਬ ਦੇ ਵਿੱਚ ਵੀ ਉਹ ਗੱਲ ਰੱਖਣ ਦਾ ਪੂਰਾ ਮੌਕਾ ਨਹੀਂ ਦਿੰਦੇ, ਗੱਲ ਕੋਈ ਕਰਦੇ ਨੇ, ਲੈ ਕਿਸੇ ਬੰਨੇ ਜਾਂਦੇ ਨੇ। ਉੱਥੇ ਵੀ ਸੇਮ, ਪਹਿਲਾਂ ਇਦਾਂ ਨਹੀਂ ਸੀ ਹੁੰਦਾ, ਪਰ ਉੱਥੇ ਵੀ ਸੇਮ ਹਾਲਾਤ ਜਿਹੜੇ ਨੇ ਉਹ ਪੈਦਾ ਹੋ ਗਏ ਨੇ। ਪਾਰਲੀਮੈਂਟ ਦੇ ਵਿੱਚ ਅਨੈਤਿਕ ਤਰੀਕੇ ਦੇ ਨਾਲ ਲੋਕਤੰਤਰ ਨੂੰ ਖਤਮ ਕਰਨ ਵਾਸਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹੜੀ ਮੋਦੀ ਦੀ ਸਰਕਾਰ ਹੈ, ਮੋਦੀ ਦੀਆਂ ਡਾਇਰੈਕਸ਼ਨਾਂ ਦੇ ਉੱਤੇ, ਅਮਿਤ ਸ਼ਾਹ ਦੀਆਂ ਡਾਇਰੈਕਸ਼ਨਾਂ ਦੇ ਉੱਤੇ ਪਾਰਲੀਮੈਂਟ ਜਿਹੜਾ ਆ, ਜਦ ਕਿ ਆਜ਼ਾਦ ਹੁੰਦਾ, ਸਪੀਕਰ ਨੂੰ ਫੁੱਲ ਪਾਵਰ ਹੁੰਦੀ ਹੈ, ਸਪੀਕਰ ਕਸਟੋਡੀਅਨ ਹੈ ਉਸ ਦਾ, ਪਰ ਉਹ ਵੀ ਇੱਕ ਪੱਖ ਦੀ ਗੱਲ ਜਿਹੜੀ ਆ ਉਹ ਕਰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦਾ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਲੋਕ ਮੁੱਦਿਆਂ ਤੇ, ਲੋਕ ਸੇਵਾ ਵਾਸਤੇ, ਦੇਸ਼ ਹਿੱਤ ਦੀ, ਕਿਸਾਨ ਦੀ, ਮਜ਼ਦੂਰ ਦੀ। ਤੁਸੀਂ ਰਾਹੁਲ ਗਾਂਧੀ ਜੀ ਨੂੰ ਵੇਖਿਆ ਹੋਵੇਗਾ ਕਿੱਡੀ ਲੰਮੀ ਪੈਦਲ ਯਾਤਰਾ ਕੀਤੀ, ਔਰ ਜਦੋਂ ਬੰਦਾ ਲੋਕਾਂ ਦੇ ਵਿੱਚ ਜਾ ਕੇ ਪੈਦਲ ਯਾਤਰਾ ਕਰਦਾ ਹੈ ਤੇ ਉਹ ਨਿਆਂ ਯਾਤਰਾ ਵੀ ਜਿਹੜੀ ਹੈ, ਉਹਦੇ ਜਿਹੜੇ ਤਜਰਬੇ ਆਉਂਦੇ ਨੇ ਸਮੇਂ-ਸਮੇਂ ਦੇ ਉੱਤੇ, ਉਹ ਪਾਰਲੀਮੈਂਟ ਜਦੋਂ ਕੋਈ ਡਿਸਕਸ਼ਨ ਹੁੰਦੀ ਹੈ, ਆਪਣੇ ਤਜਰਬੇ ਦੀ ਗੱਲ ਰੱਖਣੀ ਹੁੰਦੀ ਹੈ, ਉਹ ਲੋਕ ਮੁੱਦੇ ਹੁੰਦੇ ਨੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਦੀ ਆਵਾਜ਼ ਵੀ ਉੱਥੇ ਬੰਦ ਕਰ ਦਿੱਤੀ ਜਾਂਦੀ। ਪਰ ਅਸੀਂ ਲੜਾਈ ਜਿਹੜੀ ਹੈ ਉਹ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ ਸਾਡੀ ਪਾਰਟੀ ਨਿਰੰਤਰ ਜਿਹੜੀ ਹੈ ਉਹ ਲੜਾਈ ਲੜ ਰਹੀ ਹੈ। ਔਰ ਸਾਡੀ ਅੰਮ੍ਰਿਤਸਰ ਦੇ ਵਿੱਚ ਵੀ ਤੁਹਾਡੇ ਸਾਹਮਣੇ ਮਾਨਯੋਗ ਸਾਡੇ ਸੁਨੀਲ ਦੱਤੀ ਜੀ, ex MLA, ex mayor, doctor Rajkumar Verka ਜੀ, ਜਿਹੜੇ ਕੈਬਨਿਟ ਦੇ ਮੰਤਰੀ ਵੀ ਰਹੇ ਨੇ ਔਰ ਨਾਲ ਜਿਹੜੀ ਕੇਂਦਰ ਦੇ ਵਿੱਚ ਵੀ ਕੈਬਨਿਟ ਰੈਂਕ ਦੇ ਮਿਨਿਸਟਰ ਰਹੇ ਨੇ, ਜੁਗਲ ਕਿਸ਼ੋਰ ਸ਼ਰਮਾ ਜੀ, ਐਕਸ ਐਮਐਲਏ, ਐਕਸ ਪ੍ਰਧਾਨ, ਸੱਚਰ ਸਾਹਿਬ ਐਕਸ ਪ੍ਰਧਾਨ, ਸਾਰੇ ਸਾਡੇ ਜਿਹੜੇ ਤੁੰਗ ਸਾਹਿਬ ਸਾਡੇ ਕੌਂਸਲਰ, ਸਾਰੇ ਸਾਡੇ ਜਿਹੜੇ ਲੋਕ ਨੇ, ਇੱਥੇ ਵੀ ਲੜਾਈ ਤੁਹਾਡੇ ਹੱਕਾਂ ਦੀ ਲੜ ਰਹੇ ਨੇ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਜਿਸ ਤਰ੍ਹਾਂ ਲੋਕਾਂ ਦੇ ਵਾਸਤੇ ਕੰਮ ਕਰਦੀ ਹੈ, ਉਸੇ ਤਰ੍ਹਾਂ ਹੱਕਾਂ ਦੀ ਲੜਾਈ ਜਾਰੀ ਰਹੇਗੀ। ਪਰ ਇਹ ਜਿਹੜੀ ਤਾਨਾਸ਼ਾਹੀ ਹੈ, ਇਹਦੇ ਵਿਰੁੱਧ ਅਸੀਂ ਲੜਾਈਆਂ ਪਹਿਲਾਂ ਵੀ ਲੜੀਆਂ, ਹੁਣ ਵੀ ਲੜਾਂਗੇ, ਅਗਾਂਹ ਵੀ ਲੜਾਂਗੇ, ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਇਹਨਾਂ ਨੂੰ ਜਵਾਬਦੇਹੀ ਬਣਾਵਾਂਗੇ। ਕਿਸ ਤਰੀਕੇ ਨਾਲ ਤੁਸੀਂ ਦੇਸ਼ ਨੂੰ ਲੁਟਾਇਆ, ਕਿਸ ਤਰੀਕੇ ਦੇ ਨਾਲ ਤੁਸੀਂ ਪਬਲਿਕ ਸੈਕਟਰ ਯੂਨਿਟ ਵਿੱਚ ਹਰ ਇੱਕ ਚੀਜ਼ ਦੀ ਪ੍ਰਾਈਵੇਟਾਈਜੇਸ਼ਨ ਕਰਤੀ ਹੈ। ਠੇਕੇਦਾਰੀ ਸਿਸਟਮ ਜ਼ਿਆਦਾ ਹੋਣ ਦੇ ਕਰਕੇ ਜਿਹੜੀ ਰਿਜ਼ਰਵੇਸ਼ਨ ਹੈ ਸਾਡੇ ਐਸਸੀ ਭਾਈਚਾਰੇ ਦੀ, ਉਹ ਵੀ ਇਹਨਾਂ ਨੇ ਤਕਰੀਬਨ ਜਿਹੜੀ ਹੈ ਖਤਮ ਕਰ ਦਿੱਤੀ ਹੈ, ਕਿਉਂਕਿ ਜੌਬ ਜਿਹੜੀਆਂ ਨੇ ਉਹ ਸਾਰੀਆਂ ਪ੍ਰਾਈਵੇਟ ਹੋ ਰਹੀਆਂ ਨੇ। ਸੋ ਇਹ ਸਾਰੀਆਂ ਲੜਾਈਆਂ ਅਸੀਂ ਜਿਹੜੀਆਂ ਨੇ ਹਾਊਸ ਦੇ ਫਲੋਰ ਤੇ ਲੜਦੇ ਹਾਂ। ਸੋ ਇੰਨੀ ਮੇਰੀ ਇਹਦੇ ਤੇ ਤੁਹਾਡੇ ਨਾਲ ਗੱਲ ਰੱਖਣੀ ਸੀ। ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਲੈ ਸਕਦੇ।
ਸਰ, ਅਮਿਤ ਸ਼ਾਹ ਕਹਿੰਦੇ ਨੇ 30 ਸਾਲ ਲਗਾਤਾਰ ਸਰਕਾਰ ਜਿਹੜੀ ਕਿ ਉਹ ਦੇਸ਼ ਅੰਦਰ ਰਾਜ ਕਰੂਗੀ, 10 ਸਾਲ ਹੋ ਗਏ ਨੇ, 20 ਸਾਲ ਦੀ ਵੋਟ ਪਈ।
ਦੇਖੋ, ਸੁਪਨੇ ਲੈਣਾ ਤੇ ਕਿਸੇ ਦਾ ਵੀ ਹੱਕ ਹੈ। ਦੇਖੋ, ਇਹ ਲੋਕਾਂ ਤੈਅ ਕਰਨਾ ਹੈ ਕਿ ਸਰਕਾਰ ਕਿੰਨਾ ਚਿਰ ਰਹਿਣੀ। ਠੀਕ ਹੈ, ਉਹਨਾਂ ਦੇ ਉੱਤੇ ਹੁਣ ਤੁਸੀਂ ਦੇਖਿਆ ਹੋਵੇਗਾ, ਰਾਹੁਲ ਗਾਂਧੀ ਜੀ ਨੇ ਆਵਾਜ਼ ਚੱਕੀ ਸੀ ਕਿ ਚੋਣਾਂ ਦੇ ਵਿੱਚ ਕਿਸ ਤਰੀਕੇ ਨਾਲ ਵੋਟਾਂ ਦੀ ਗੜਬੜੀ ਹੋਈ ਮਹਾਰਾਸ਼ਟਰ ਦੇ ਵਿੱਚ, ਹਰਿਆਣੇ ਦੇ ਵਿੱਚ। ਉੱਤੇ ਨਾ ਇਲੈਕਸ਼ਨ ਕਮਿਸ਼ਨ ਸਾਨੂੰ ਜਵਾਬ ਦਿੰਦਾ ਹੈ। ਤੁਸੀਂ ਤਾਨਾਸ਼ਾਹੀ ਜਦੋਂ ਲੈ ਆਓਗੇ, ਤਾਨਾਸ਼ਾਹ ਦੇ ਆਪਣੇ ਤਰੀਕੇ ਨਾਲ ਤੁਰੀ ਜਾਂਦਾ। ਜਾਂ ਤੇ ਆਪੋਜੀਸ਼ਨ ਦੀ ਗੱਲ ਸੁਣੋ, ਲੋਕਾਂ ਦੀ ਗੱਲ ਸੁਣੋ, ਉਹਦਾ ਜਵਾਬ ਦਿਓ ਤੇ ਫਿਰ ਸਰਕਾਰ ਬਣੋ, ਫਿਰ ਪਤਾ ਲੱਗੇ। ਹੁਣ ਚੀਫ ਇਲੈਕਸ਼ਨ ਕਮਿਸ਼ਨ ਦਾ ਵੀ ਅਸੀਂ ਵਿਰੋਧਤਾ ਕੀਤੀ ਕਿ ਤੁਸੀਂ ਉਹਦੀ ਅਪਾਇੰਟਮੈਂਟ ਜਿਹੜੀ ਹੈ, ਪਹਿਲੋਂ ਇੱਕ Prime Minister, Leader of Opposition ਤੇ ਚੀਫ ਜਸਟਿਸ ਤਿੰਨੋਂ ਰਲ ਕੇ ਕਰਦੇ ਸੀ। ਹੁਣ ਇਹਨਾਂ ਚੀਫ ਜਸਟਿਸ ਨੂੰ ਬਾਹਰ ਕੱਢ ਕੇ ਆਪਣਾ ਮਿਨਿਸਟਰ ਰੱਖ ਲਿਆ। ਹੁਣ ਉਹਦੇ ਤੇ ਤੁਸੀਂ ਕੀ ਆਸ ਰੱਖੋਗੇ ਇਲੈਕਸ਼ਨ ਕਮਿਸ਼ਨ ਦੇ ਨਿਰਪੱਖਤਾ ਦੀ, ਜਿਹਦੀ ਅਪਾਇੰਟਮੈਂਟ ਹੀ ਸੱਤਾ ਧਿਰ ਨੇ ਕਰਨੀ, ਆਪੋਜੀਸ਼ਨ ਦਾ ਰੋਲ ਹੀ ਮੁੱਕ ਗਿਆ। ਉਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਨਾ, ਥੋੜੇ ਸਮੇਂ ਦੇ ਵਿੱਚ, 6 ਮਹੀਨਿਆਂ ਦੇ ਵਿੱਚ 45 ਲੱਖ ਵੋਟ ਕਿੱਦਾਂ ਵੱਧ ਸਕਦੀ ਕਿਸੇ ਸਟੇਟ ਦੀ? 45 ਲੱਖ ਵੋਟ ਵੱਧ ਗਈ ਮਹਾਰਾਸ਼ਟਰ ਦੀ। ਇਹੀ ਕੁਛ ਇਹਨਾਂ ਨੇ ਇੱਥੇ ਕੀਤਾ। ਆਪੇ ਵੋਟਾਂ ਰਜਿਸਟਰ ਕਰ ਦਿੰਦੇ, ਆਪੇ ਉਹਨਾਂ ਦੇ ਪਾਉਣ ਵਾਲੇ ਚਲੇ ਜਾਂਦੇ ਆ। ਜਦੋਂ ਇਹੋ ਜਿਹੇ ਤੰਤਰ ਵਰਤੋਗੇ, ਹੋ ਸਕਦਾ ਤੁਹਾਡੀ ਇਹ ਸੁਪਨੇ ਲੈਣੇ ਜ਼ਰੂਰੀ ਹੈ, ਪਰ ਲੋਕਤੰਤਰ ਦੇ ਵਿੱਚ ਲੋਕ ਦੀ ਤਾਕਤ ਜਿਹੜੀ ਹੈ, ਉਹ ਮੈਂ ਦੱਸਣਾ ਚਾਹੁੰਦਾ ਜ਼ਿਆਦਾ ਹੁੰਦੀ ਹੈ। ਇੱਥੇ ਵੀ ਕਹਿੰਦੇ ਸੀ ਅਸੀਂ 25 ਸਾਲ ਅੰਮ੍ਰਿਤਸਰ ਪੰਜਾਬ 'ਚ ਰਾਜ ਕਰਨਾ ਅਕਾਲੀ ਦਲ, ਬੀਜੇਪੀ। ਇਹਨਾਂ ਨੂੰ ਪੁੱਛੋ ਕਿੱਥੇ ਗਏ 25 ਸਾਲ? ਉਹ ਕਹਿੰਦੇ 25 ਸਾਲ ਨਹੀਂ ਅਸੀਂ ਜਾਣਾ। ਹੁਣ ਧਿਆਏ ਨਹੀਂ ਲੱਭਦੇ, ਇੱਕ ਇੱਕ ਸੀਟ ਨਹੀਂ ਮੇਰੇ, ਤਿੰਨ ਸੀਟਾਂ ਨੇ ਸਾਰੀਆਂ ਸਾਰੇ ਵਿਧਾਨ ਸਭਾ ਦੇ ਵਿੱਚ। ਸੋ ਇਹਦੇ ਤੇ ਉਹ ਕੁਛ ਵੀ ਕਹਿ ਸਕਦੇ, ਪਰ ਤਾਕਤ ਜਿਹੜੀ ਹੈ ਲੋਕ ਦੀ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਰਾਹੁਲ ਗਾਂਧੀ ਉੱਤੇ ਫਿਰ ਅਟੈਕ ਕਰਦੇ ਨੇ, ਕਹਿੰਦੇ ਜਦੋਂ ਵੀ ਜ਼ਰੂਰਤ ਪੈਂਦੀ ਹੈ ਨਾਨਕੇ।
ਦੇਖੋ, ਗੱਲ ਇਹ ਹੈ, ਜਿੱਥੇ ਜਿੱਥੇ ਕਿਸੇ ਦੀ ਰਿਸ਼ਤੇਦਾਰੀ, ਭੈਣ ਭਰਾ, ਉਹ ਤੇ ਜਾਣਾ ਹੀ ਹੁੰਦਾ। ਪਰ ਇਹਨਾਂ ਨੇ ਸਾਰੇ ਰਿਸ਼ਤੇਦਾਰ ਸੀਐਮ ਹਾਊਸ ਵਾਲੇ। ਇਹ ਦੱਸਣ ਲੋਕਾਂ ਨੂੰ ਉਹਨਾਂ ਦਾ ਕੰਮ ਕੀ ਹੈ। ਉਹਦੇ ਰਿਸ਼ਤੇਦਾਰ ਹੁਣ ਮਿਲ ਜਾਂਦੇ ਨੇ, ਇਹਨਾਂ ਰਿਸ਼ਤੇਦਾਰ ਸਾਰੇ ਸੀਐਮ ਹਾਊਸ ਚ ਲੈ ਜਾਂਦੇ ਨੇ।